ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਦੀ ਜਿਹੜੀ ਵੀਡੀਓ ਆ, ਉਹ ਜਾਨਵਰ ਦੇ ਚੌਵਾਂ ਪੇਟਾਂ ਦਾ ਸਫ਼ਰ ਕਰਾਉਂਦੇ ਆ ਅੱਜ ਤੁਹਾਨੂੰ। ਤੇ ਆਪਾਂ ਨੂੰ ਪਤਾ ਹੀ ਹੈ ਜਿੱਦਾਂ ਕਿ ਜਾਨਵਰ ਦੇ ਚਾਰ ਚਾਰ ਪੇਟ ਹੁੰਦੇ ਆ, ਰੂਮਨ, ਰੈਟੀਕੂਲਮ, ਓਮੈਸਮ ਤੇ ਐਬੋਮੋਸਮ। ਚੌਵਾਂ ਦੇ ਅਲੱਗ-ਅਲੱਗ ਕੰਮ ਆ। ਜਦੋਂ ਜਾਨਵਰ ਦੇ ਮੂੰਹ 'ਚ ਪੱਠਾ ਹੁੰਦਾ ਵਾ, ਤੇ ਆਹ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਈਸੋਫੋਗਸ ਨਾਂ ਜਿਹੜਾ ਗਲਾ ਹੁੰਦਾ ਵਾ, ਮੂੰਹ ਤੋਂ ਲੈ ਕੇ ਰੂਮਨ ਦੇ ਵਿੱਚ ਜਿਹੜਾ ਵਿੱਚ ਦਾ ਡਿਸਟੈਂਸ ਹੁੰਦਾ ਵਾ, ਉਹਨੂੰ ਈਸੋਫੋਗਸ ਕਹਿੰਦੇ, ਜਿਹੜੇ ਗਲੇ ਥਾਣੀ ਪੱਠੇ ਜਾਂਦੇ ਆ। ਉਹ ਆ ਨਾਲੀ ਤੇ ਤੁਸੀਂ ਦੇਖ ਰਹੇ ਜੇ ਵੀਡੀਓ ਦੇ ਵਿੱਚ। ਇਹ ਹੁਣ ਆਪਾਂ ਐਂਟਰ ਕਰਨ ਲੱਗੇ ਹਾਂ ਰੂਮਨ ਦੇ ਵਿੱਚ। ਤੇ ਰੂਮਨ ਦੇ ਵਿੱਚ ਵੇਖੋ, ਸਾਈਡਾਂ ਦੇ ਉੱਤੇ ਛੋਟੇ ਛੋਟੇ ਦਾਣੇ ਜੇ, ਵਾਲ ਜੇ ਤੁਹਾਨੂੰ ਦਿਖ ਰਹੇ ਨਾ, ਇਹ ਰੂਮਨ ਪੈਪਲੇ ਆ। ਤੇ ਜਿੱਦਾਂ ਸਾਈਡਾਂ ਤੋਂ ਵੇਖੋ, ਰੂਮਨ ਇੱਦਾਂ ਇਕੱਠਾ ਹੁੰਦਾ ਵਾ, ਖੁੱਲ੍ਹਦਾ ਵਾ, ਬੰਦ ਹੁੰਦਾ ਵਾ, ਇਹਨੂੰ ਕੰਟਰੈਕਸ਼ਨ ਕਹਿੰਦੇ ਆ। ਇਹਦੇ ਨਾਲ ਹੀ ਜਾਨਵਰ ਜੁਗਾਲੀ ਕਰਦਾ ਜਾਂ ਇਹ 'ਚ ਮੂਵਮੈਂਟ ਹੁੰਦੀ ਆ ਰੂਮਨ ਦੇ ਵਿੱਚ। ਤੇ ਇਹ ਸਾਰੇ ਜਿਹੜੇ ਪੱਠਿਆਂ ਦੇ ਵਿੱਚ ਦੁਨੀਆ ਭਰ ਦੇ ਬੈਕਟੀਰੀਆ ਹੁੰਦੇ ਆ, ਅਲੱਗ ਅਲੱਗ ਤਰ੍ਹਾਂ ਦੇ ਮਿਲੀਅਨਸ, ਟ੍ਰਿਲੀਅਨ, ਮਿਲੀਅਨਸ ਤਰ੍ਹਾਂ ਦੇ ਬੈਕਟੀਰੀਆ ਹੁੰਦੇ ਜਿਹੜੇ ਇਹਦੇ 'ਤੇ ਕੰਮ ਕਰਦੇ ਆ। ਤੇ ਆਹ ਹੁਣ ਜਿਹੜਾ ਸੈਕਿੰਡ ਪੇਟ ਆ, ਇਹ ਰੈਟੀਕੂਲਮ ਆ। ਆਹ ਜਿਹੜਾ ਹੁਣ ਵੇਖੋ ਪੱਠੇ ਆ, ਹੁਣ ਜੁਗਾਲੀ ਕਰਨ ਤੋਂ ਬਾਅਦ ਰੈਟੀਕੂਲਮ 'ਚ ਆਉਂਦਾ। ਇਹਦਾ ਜਿਹੜਾ ਸਟਰਕਚਰ ਹੁੰਦਾ, ਇਹ ਹਨੀ ਵਰਗਾ ਹੁੰਦਾ, ਜਿੱਦਾਂ ਮਧੂਮੱਖੀ ਦਾ ਛੱਤਾ ਹੁੰਦਾ ਨਾ। ਤੁਸੀਂ ਕਲੋਜ਼ ਵਿਊ ਵੇਖ ਸਕਦੇ ਵੀਡੀਓ ਦੇ ਵਿੱਚ, ਇਹ ਮਧੂਮੱਖੀ ਇਹਦਾ। ਤੇ ਉਸ ਤੋਂ ਬਾਅਦ ਪੱਠਾ ਜਾਂਦਾ ਤੀਸਰੇ ਪੇਜ 'ਚ, ਓਮੈਸਮ। ਇਹ ਜਿੱਦਾਂ ਖਰਬੂਜੇ ਦੀਆਂ ਫਾੜੀਆਂ ਛਿੱਲੀਆਂ ਹੁੰਦੀਆਂ, ਇੱਦਾਂ ਦਾ ਸਟਰਕਚਰ ਇਹਨਾਂ ਦਾ ਅੰਦਰੋਂ ਲੱਗਦਾ ਵਾ। ਤੇ ਪੱਠੇ ਇੱਦਾਂ ਇਹਨਾਂ ਦੇ ਵਿੱਚੋਂ ਦੀ ਹੋ ਕੇ ਜਾਂਦੇ ਆ ਤੇ ਉਹਨਾਂ ਦੇ ਸਾਈਜ਼ ਬਹੁਤ ਛੋਟੇ, ਜੁਗਾਲੀ ਕਰਨਾ ਨਾ ਬਿਲਕੁਲ ਮਿਕਸੀ ਜਿੱਦਾਂ ਕੋਈ ਚੀਜ਼ ਪੀਹੀ ਹੁੰਦੀ ਨਾ, ਇੱਦਾਂ ਪਤਲੇ ਹੋ ਜਾਂਦੇ ਤਾਂ ਲੰਘ ਜਾਂਦੇ ਆ। ਚੌਥਾ ਪੇਟ ਆ ਐਬਾਮੋਸਮ। ਇਹ ਚੌਥੇ ਪੇਟ ਦੇ ਵਿੱਚ ਜਦੋਂ ਆਉਂਦੇ ਆ ਪੱਠੇ, ਤੇ ਇਹਨਾਂ ਦਾ ਮੋਸਟ ਆਫ ਦਾ ਜਿਹੜਾ ਪਾਣੀ ਹੁੰਦਾ ਪੱਠਿਆਂ 'ਚੋਂ, ਇਹ ਚੂਸ ਲਿਆ ਜਾਂਦਾ ਤੇ ਬਿਲਕੁਲ ਡਰਾਈ ਕਰ ਦਿੰਦਾ ਜਿਹਦੇ ਜਾਨਵਰ ਆਪਣੇ ਪਚਾ ਜਾਂਦਾ। ਤੇ ਇਸ ਤੋਂ ਬਾਅਦ ਸ਼ੁਰੂ ਹੁੰਦਾ ਛੋਟੀ ਆਂਤ, ਜਿਹਨੂੰ ਕਹਿੰਦੇ ਆ ਸਮੋਲ ਇੰਟੈਸਟਾਈਨ। ਇਹ ਇਸ ਤੋਂ ਬਾਅਦ ਇਹ ਸਾਰਾ ਸਿਸਟਮ ਇਹ 'ਚੋਂ ਲੰਘਦਾ। ਤੇ ਦੋ ਤਰ੍ਹਾਂ ਦੀਆਂ ਆਂਤਾਂ ਹੁੰਦੀਆਂ, ਸਮੋਲ ਤੇ ਲਾਰਜ। ਸਮੋਲ ਤੋਂ ਬਾਅਦ ਇਹ ਜਿਹੜਾ ਸਾਰਾ ਆਪਣਾ ਇੱਕ ਜਿੱਦਾਂ ਮੰਨ ਲਓ ਗੋਹੇ ਵਾਲੇ ਪਾਸੇ ਨੂੰ ਅਸੀਂ ਵਧੀਦਾ ਅੱਗੇ, ਇਹ ਕੋਲਨ ਆ ਗਿਆ। ਇਹ ਕੋਲਨ ਆ ਜੀ ਲਾਰਜ ਇੰਟੈਸਟਾਈਨ, ਵੱਡੀ ਆਂਤ ਦੇ ਵਿੱਚੋਂ ਦੀ ਹੁਣ ਆਪਣਾ ਜਿਹੜਾ ਵੀ ਵੇਸਟੇਜ ਆ, ਉਹ ਅੱਗੇ ਵਧ ਰਿਹਾ ਹੌਲੀ ਹੌਲੀ, ਆਪਣਾ ਪੜਾਅ ਪਾਰ ਕਰਦਾ ਹੋਇਆ। ਇਸ ਤੋਂ ਬਾਅਦ ਇਹਦੇ ਵਿੱਚ ਜਿਹੜਾ ਲਾਸਟ ਆਉਣਾ ਵਾ, ਉਹ ਆਉਣਾ ਵਾ ਰੈਕਟਮ। ਉਸ ਤੋਂ ਬਾਅਦ ਇਹ ਜਿਹੜਾ ਜਾਨਵਰ ਦੇ ਅੰਦਰੋਂ ਗੋਹਾ ਜਿਹੜਾ ਆਊਟ ਹੋ ਜਾਣਾ। ਇਹ ਰੈਕਟਮ ਆ ਗਿਆ ਜੀ।
ਤੇ ਆਹ ਫੋਟੋ ਦੇ ਵਿੱਚ ਤੁਸੀਂ ਚਾਰੇ ਪੇਟ ਵੇਖ ਸਕਦੇ ਜੇ। ਇਸ ਤੋਂ ਬਾਅਦ ਆਹ ਕਲੋਜ਼ ਵਿਊ ਆ ਤੁਹਾਡੇ 'ਚ ਰੂਮਨ ਦੇ। ਇਹ ਪੈਪਲੇ ਹੁੰਦੇ ਜਿਨ੍ਹਾਂ 'ਚ ਸਾਰੇ ਵੋਲੇਟਾਈਲ ਫੈਟੀ ਐਸਿਡ ਜਿਹੜੇ ਅਬਜ਼ੌਰਬ ਹੁੰਦੇ ਆ, ਤੇ ਵੋਲੇਟਾਈਲ ਫੈਟੀ ਐਸਿਡ ਜਿਹੜੇ ਆ ਉਦੋਂ ਬਣਦੇ ਜਦੋਂ ਜਾਨਵਰ ਕੋਈ ਵੀ ਕੰਸਨਟਰੇਟ ਪੱਠਾ ਫੀਡ ਡਾਈਜੈਸਟ ਕਰਦਾ। ਤੇ ਆਹ ਰੈਟੀਕੂਲਮ ਦਾ ਕਲੋਜ਼ ਵਿਊ ਆ। ਇਹ ਰੈਟੀਕੂਲਮ ਜਿੱਦਾਂ ਮਧੂ ਦੇ ਮੱਖੀ ਦੇ ਛੱਤੇ ਆ, ਇੱਦਾਂ ਦੇ ਅੰਦਰੋਂ ਹੁੰਦਾ ਵਾ, ਐਜ਼ ਏ ਛਾਨਣੀ ਕਹਿ ਲਓ ਚਾਹ ਵਾਲੀ, ਉੱਦਾਂ ਦਾ ਲੱਗਦਾ ਏ। ਤੇ ਸਾਰੇ ਵੀਰਾਂ ਦਾ ਵੀਡੀਓ ਵੇਖਣ ਵਾਸਤੇ ਬਹੁਤ ਬਹੁਤ ਧੰਨਵਾਦ। Thank you ਜੀ।